ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜਦੋਂ ਵੀ ਅਸੀਂ ਆਪ ਰੋਟੀ ਖਾਈਏ ਜਾਂ ਘਰ ਦੇ ਕਿਸੇ ਮੈਂਬਰ ਨੂੰ ਦਈਏ ਜਾਂ ਸਾਡੇ ਘਰ ਕੋਈ ਗੈਸਟ ਆਇਆ ਹੋਵੇ, ਮਹਿਮਾਨ ਆਇਆ ਹੋਵੇ, ਉਸ ਨੂੰ ਰੋਟੀ ਦਈਏ ਤਾਂ ਹਮੇਸ਼ਾ ਥਾਲੀ ਵਿੱਚ ਦੋ ਰੋਟੀਆਂ ਹੀ ਕਿਉਂ ਰੱਖ ਕੇ ਦਿੱਤੀਆਂ ਜਾਂਦੀਆਂ। ਅੱਜ ਆਪਾਂ ਇਸ ਬਾਰੇ ਹੀ ਗੱਲ ਕਰਨੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਕੋਈ ਰੀਤੀ ਰਿਵਾਜ ਤੁਰਦਾ ਆ ਤਾਂ ਉਹ ਸਾਡੇ ਬਜ਼ੁਰਗਾਂ ਤੋਂ ਅਤੇ ਸਾਡੇ ਵੱਡ ਵਡੇਰਿਆਂ ਤੋਂ ਹੀ ਤੁਰਦਾ ਆ ਅਤੇ ਉਦੋਂ ਤੋਂ ਹੀ ਤੁਰਿਆ ਆਉਂਦਾ ਵਾ। ਅਤੇ ਇਸ ਗੱਲ ਬਾਰੇ ਵੀ ਜੇਕਰ ਅਸੀਂ ਸੋਚੀਏ ਕਿ ਵਾਕਿਆ ਹੀ ਅਸੀਂ ਵੀ ਇਸ ਤਰ੍ਹਾਂ ਕਰਦੇ ਹਾਂ ਕਿ ਜਦੋਂ ਰੋਟੀ ਖਾਈਏ ਤਾਂ ਹਮੇਸ਼ਾ ਦੋ ਹੀ ਰੋਟੀਆਂ ਥਾਲੀ ਵਿੱਚ ਰੱਖ ਕੇ ਖਾਧੀਆਂ ਜਾਂਦੀਆਂ। ਜਦੋਂ ਕੋਈ ਮਹਿਮਾਨ ਆਉਂਦਾ ਤਾਂ ਉਸ ਨੂੰ ਵੀ ਦੋ ਰੋਟੀਆਂ ਹੀ ਪਹਿਲਾਂ ਦਿੱਤੀਆਂ ਜਾਂਦੀਆਂ ਅਤੇ ਬਾਅਦ ਵਿੱਚ ਦੋ ਦੋ ਕਰਕੇ ਹੀ ਫਿਰ ਦਿੱਤੀਆਂ ਜਾਂਦੀਆਂ। ਅਤੇ ਜੇਕਰ ਘਰ ਦੇ ਮੈਂਬਰਾਂ ਦੀ ਗੱਲ ਕਰੀਏ ਤਾਂ ਸਾਨੂੰ ਭਾਵੇਂ ਪਤਾ ਵੀ ਹੋਵੇ ਕਿ ਸਾਡੇ ਘਰ ਦੇ ਮੈਂਬਰ ਨੇ ਚਾਰ ਫੁਲਕੇ ਖਾਣੇ ਆ ਜਾਂ ਪੰਜ ਖਾਣੇ ਆ, ਤਾਂ ਫਿਰ ਵੀ ਅਸੀਂ ਸ਼ੁਰੂਆਤ ਦੋ ਰੋਟੀਆਂ ਤੋਂ ਹੀ ਕਰਦੇ ਹਾਂ। ਕੀ ਇਸ ਪਿੱਛੇ ਕੀ ਅਰਥ ਆ? ਜੇਕਰ ਅਸੀਂ ਵੱਡਿਆਂ ਨਾਲ ਗੱਲ ਕਰੀਏ ਤਾਂ ਫਿਰ ਉਹ ਦੱਸਦੇ ਕਿ ਇਹ ਵੀ ਬਹੁਤ ਸਮਾਂ ਪਹਿਲਾਂ ਤੋਂ ਤੁਰਿਆ ਆ ਰਿਹਾ ਹੀ ਰਿਵਾਜ ਆ ਕਿ ਜਦੋਂ ਵੱਡਿਆਂ ਨੂੰ ਰੋਟੀ ਦਿੱਤੀ ਜਾਂਦੀ ਸੀ ਤਾਂ ਦੋ ਫੁਲਕੇ ਰੱਖ ਕੇ ਦਿੱਤੇ ਜਾਂਦੇ ਸੀ। ਕਈਆਂ ਦਾ ਕਹਿਣਾ ਆ ਕਿ ਉਦੋਂ ਜ਼ਿਆਦਾ ਰੋਟੀ ਨਹੀਂ ਸੀ ਖਾਧੀ ਜਾਂਦੀ, ਕਿਉਂਕਿ ਇੱਕ ਤਾਂ ਫੁਲਕੇ ਭਾਰੇ ਹੁੰਦੇ ਸੀ ਅਤੇ ਮਸੀਂ ਦੋ ਹੀ ਖਾਧੇ ਜਾਂਦੇ ਸੀ ਅਤੇ ਫਿਰ ਦੋ ਫੁਲਕੇ ਰੱਖ ਕੇ ਹੀ ਥਾਲੀ ਵਿੱਚ ਰੋਟੀ ਦਿੱਤੀ ਜਾਂਦੀ ਸੀ। ਅਤੇ ਭਾਵੇਂ ਘਰ ਦੀਆਂ ਸੁਆਣੀਆਂ ਨੂੰ ਪਤਾ ਵੀ ਹੁੰਦਾ ਸੀ ਨਾ ਕਿ ਇਹਨਾਂ ਦੋ ਹੀ ਖਾਣੇ ਆ, ਤਾਂ ਫਿਰ ਦੁਬਾਰਾ ਫਿਰ ਪੁੱਛਿਆ ਜਾਂਦਾ ਸੀ, ਜਾਂ ਫਿਰ ਪਤਾ ਹੁੰਦਾ ਸੀ ਕਿ ਇਹਨਾਂ ਤਿੰਨ ਹੀ ਖਾਣੇ ਆ ਜਾਂ ਚਾਰ ਖਾਣੇ ਆ, ਤਾਂ ਵੀ ਪਹਿਲਾਂ ਦੋ ਫੁਲਕੇ ਹੀ ਰੱਖ ਕੇ ਦਿੱਤੇ ਜਾਂਦੇ ਸੀ, ਤਿੰਨ ਨਹੀਂ ਸੀ ਰੱਖ ਕੇ ਦਿੱਤੇ ਜਾਂਦੇ। ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿੰਨ ਚੀਜ਼ਾਂ ਜੋ ਵੀ ਹੁੰਦੀਆਂ ਵਾ ਉਹ ਸਾਡੇ ਵਿੱਚ ਮੰਨਿਆ ਜਾਂਦਾ ਕਿ ਚੰਗੀਆਂ ਨਹੀਂ ਹੁੰਦੀਆਂ, ਮਾੜੀਆਂ ਹੁੰਦੀਆਂ। ਭਾਵ ਕਿ ਇਹ ਵਹਿਮ ਭਰਮ ਵੀ ਬੜੇ ਚਿਰ ਤੋਂ ਹੀ ਚੱਲਿਆ ਆ ਰਿਹਾ ਕਿ ਤਿੰਨ ਫੁਲਕੇ ਇਕੱਠੇ ਰੱਖ ਕੇ ਥਾਲੀ 'ਚ ਨਹੀਂ ਦਿੱਤੇ ਜਾਂਦੇ, ਕਿ ਜੇਕਰ ਤਿੰਨ ਰੱਖ ਕੇ ਦਈਏ ਨਾ ਤਾਂ ਉਹ ਚੰਗੇ ਨਹੀਂ ਹੁੰਦੇ, ਮਾੜੇ ਹੁੰਦੇ ਆ। ਇਹ ਵਹਿਮ ਭਰਮ ਵੀ ਸਾਡੇ ਇੰਡੀਆ 'ਚ ਕਾਫੀ ਚੱਲਦਾ ਆ, ਜਿਸ ਕਰਕੇ ਵੀ ਦੋ ਫੁਲਕੇ ਹੀ ਰੱਖ ਕੇ ਦਿੱਤੇ ਜਾਂਦੇ ਆ। ਅਤੇ ਭੈਣਾਂ ਮੇਰੀਆਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀਆਂ ਕਿ ਭਾਵੇਂ ਸਾਨੂੰ ਪਤਾ ਵੀ ਹੋਵੇ ਨਾ ਕਿ ਘਰ ਦੇ ਮੈਂਬਰ ਨੇ ਕਿੰਨੇ ਫੁਲਕੇ ਖਾਣੇ ਆ, ਤਾਂ ਉਹਨੂੰ ਸਭ ਤੋਂ ਪਹਿਲਾਂ ਦੋ ਹੀ ਰੱਖ ਕੇ ਦਿੱਤੇ ਜਾਂਦੇ ਆ। ਬਾਕੀ ਆਪੋ ਆਪਣੇ ਘਰਾਂ ਦਾ ਰਿਵਾਜ਼ ਹੁੰਦਾ, ਕਈ ਜਿਹੜੇ ਉਹ ਫੈਮਿਲੀ ਮੈਂਬਰ ਇਕੱਠੇ ਬੈਠ ਕੇ ਖਾ ਲੈਂਦੇ ਆ, ਕਈ ਪਹਿਲਾਂ ਮਰਦਾਂ ਨੂੰ ਰੋਟੀ ਖਵਾ ਕੇ ਬਾਅਦ ਵਿੱਚ ਖਾਂਦੇ ਆ, ਅਤੇ ਕਈ ਤਾਂ ਫਿਰ ਚੁੱਲ੍ਹੇ ਦੇ ਲਾਗੇ ਬੈਠ ਕੇ ਗਰਮ ਗਰਮ ਖਾਣ ਦੇ ਸ਼ੌਕੀਨ ਹੁੰਦੇ ਆ। ਬਾਕੀ ਤੁਸੀਂ ਵੀ ਜਾਣਦੇ ਹੋ ਕਿ ਇਹ ਸਾਡੇ ਸ਼ੁਰੂ ਤੋਂ ਹੀ ਰਿਵਾਜ਼ ਚੱਲਦਾ ਆ ਰਿਹਾ ਵਾ ਕਿ ਅਸੀਂ ਦੋ ਫੁਲਕੇ ਹੀ ਪਹਿਲਾਂ ਰੱਖ ਕੇ ਦਿੰਦੇ ਹਾਂ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਵੇਖਦੇ ਹੀ ਹੋ ਅਤੇ ਜੇ ਵੇਖਿਆ ਵੀ ਜ਼ਰੂਰ ਹੋਵੇਗਾ ਕਿ ਜਦੋਂ ਥਾ ਹੁਣ ਤਾਂ ਡਿਨਰ ਸੈੱਟ ਆ ਗਏ, ਪਰ ਜਦੋਂ ਥਾਲੀਆਂ ਵਿੱਚ ਰੋਟੀਆਂ ਪਾ ਕੇ ਦਿੱਤੀਆਂ ਜਾਂਦੀਆਂ ਸੀ ਨਾ, ਤਾਂ ਸਭ ਤੋਂ ਪਹਿਲਾਂ ਦੋ ਫੁਲਕੇ ਹੀ ਰੱਖੇ ਜਾਂਦੇ ਸੀ ਅਤੇ ਫਿਰ ਬਾਅਦ ਵਿੱਚ ਪੁੱਛਿਆ ਜਾਂਦਾ ਸੀ ਕਿ ਹੋਰ ਲੈਣੇ ਆ। ਬਾਕੀ ਤੁਹਾਡੇ ਕੀ ਇਸ ਤਰ੍ਹਾਂ ਦਾ ਹੀ ਰਿਵਾਜ ਆ? ਤੁਹਾਡੇ ਬ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਿ ਤੁਹਾਡੇ ਕੋਲ ਇਸ ਤੋਂ ਅਲੱਗ ਕੋਈ ਹੋਰ ਜਵਾਬ ਹੈ ਕਿ ਦੋ ਫੁਲਕੇ ਹੀ ਥਾਲੀ ਵਿੱਚ ਕਿਉਂ ਰੱਖ ਕੇ ਦਿੱਤੇ ਜਾਂਦੇ ਆ? ਤਾਂ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਖੁਸ਼ ਰਹੋ, ਤੰਦਰੁਸਤ।